ਹਾਂਜੀ ਸੋ ਕੱਲ ਮਿਤੀ 16 ਅਕ ਨੂੰ ਸਾਡੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਟਯੂ ਤੇ ਉਹਨਾਂ ਦੀ ਟੀਮ ਭਗਤਾਣਾ ਬੋਹੜ ਵਾਲਾ ਪਿੰਡ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ ਸੋ ਪੈਟਰੋਲਿੰਗ ਦੇ ਦੌਰਾਨ ਉਹਨਾਂ ਨੂੰ ਜੋ ਸੂਚਨਾ ਮਿਲੀ ਅਤੇ ਇੱਕ ਖੇਤ ਦੇ ਵਿੱਚੋਂ ਦੋ ਪੈਕੇਟ येलो টেਪਡ ਜਿਹੜੇ ਇੱਕ ਪੈਕੇਟ ਨੇ ਜਿਹੜੇ ਡਰੋਨ ਦੇ ਰਾਹੀਂ ਪਾਕਿਸਤਾਨ ਤਰਫੋਂ ਆਏ ਨੇ ਉਥੇ ਦੇ ਰਿਕਵਰ ਹੋਏ ਨੇ ਉਹਨਾਂ ਦੋਨਾਂ ਪੈਕੇਟਸ ਨੂੰ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਦੀ ਪ੍ਰੈਜ਼ੈਂਸ ਦੇ ਵਿੱਚ ਸਾਡੀ ਟੀਮ ਦੀ ਪ੍ਰੈਜ਼ੈਂਸ ਦੇ ਵਿੱਚ ਉਹਨੂੰ ਜਦੋਂ ਖੋਲਿਆ ਗਿਆ ਤਾਂ ਦੋਨਾਂ ਦੇ ਵਿੱਚੋਂ ਅੱਧਾ-ਅੱਧਾ ਕਿਲੋ ਹੇਰੋਇਨ ਜਿਹੜੀ ਹੈ ਰਿਕਵਰ ਹੋਈ ਹੈ ਇਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਫਆਈਆਰ ਨੰਬਰ 4 ਮਿਤੀ 16 1 2024 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਤੇ 에어ਕ੍ਰਾਫਟ ਐਕਟ ਜਿਹੜਾ ਕੇਸ ਰਜਿਸਟਰ ਕੀਤਾ ਹੈ ਤੇ ਇਸ ਜਿਹੜੀ ਇਸ ਦੀ ਜਿਹੜੀ ਤਫਤੀਸ਼ ਜਿਹੜੀ ਹੈ ਉਹ ਜਿਹੜੀ ਆਂਢਗਾਈ ਦੇ ਨਾਲੋਂ ਕੀਤੀ ਜਾ ਰਹੀ